ਸਾਰ ਨਾ ਲੈਣ ਵਾਲੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਸੜਕਾਂ ਤੇ ਫੁੱਟਦੇ ਸ਼ੋਰ ਬੀਕੇਯੂ ਏਕਤਾ ਜਾਤ ਲੜਦੇ ਲੋਕਾਂ ਦੇ ਏਕਤਾ ਜਿੰਦਾਬਾਦ। ਸਾਡਾ ਚੋਰੀ ਸਵਾਲ ਕਰਨ ਵਾਲੀ ਸਰਕਾਰ ਮੁਰਦਾਬਾਦ। ਸਾਡੀ ਮੁਰਦਾਬਾਦ।
ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ। ਬਰਿੰਦਰ ਗੋਇਲ ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਟਰਾਲੀ ਚੋਰਾਂ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਸਰਕਾਰ ਮੁਰਦਾਬਾਦ। ਸਿੱਖਿਆ ਦੇ ਨਾਂ ਤੇ ਗੁੰਮਰਾਹ ਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਦੇ ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਮੰਤਰੀ ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਬਰਿੰਦਰ ਗੋਇਲ ਮੰਤਰੀ ਮੁਰਦਾਬਾਦ। ਪੰਜਾਬ ਸਿੱਖਿਆ ਦੇ ਨਾਂ ਤੇ ਗੁੰਮਰਾਹ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਦਾ ਘਟੀਆ ਸਿਸਟਮ ਮੁਰਦਾਬਾਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਨੂੰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ, ਕੀ ਕਰਨਗੇ ਜੇਲ੍ਹਾਂ ਥਾਣੇ? ਦੋ ਬਾਰਡਰਾਂ ਤੋਂ ਮੋਰਚਾ ਚੁਕਾਉਣ ਵਾਲੀ ਪੰਜਾਬ ਸਰਕਾਰ ਦੀ ਸ਼ਰਾਬ ਭਗਵੰਤ ਮਾਨ ਚੱਲਣ ਵਾਲਾ ਮੁਰਦਾਬਾਦ। ਪੰਜਾਬ
ਖੜੀਆਂ ਨੇ ਤੇ ਗੱਲ ਇਹ ਵੀ ਇਸ ਸਰਕਾਰ ਨੇ ਜਾ ਕੇ ਤੁਸੀਂ
ਸ਼ਾਮਰਾਜ ਬਾਗ ਮੁਰਦਾ।
ਹਾਂਜੀ ਬਈ, ਕੀ ਨਾਮ ਜੀ?
ਮੇਰਾ ਨਾਮ ਜੀ ਲਖਵਿੰਦਰ ਸਿੰਘ ਡੋੜੀਆਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਆਗੂ ਹਾਂ।
ਅ, ਲਖਵਿੰਦਰ ਜੀ, ਅੱਜ ਗ੍ਰਿਫਤਾਰ ਕੀਤਾ ਗਿਆ ਸੀ ਮੰਤਰੀ ਗੋਇਲ ਨੂੰ, ਸਵਾਲ ਜਵਾਬ ਕਰਨ ਗਏ ਸੀ, ਕੀ ਮਾਮਲਾ ਹੋਇਆ ਪੂਰਾ?
ਮਾਮਲਾ ਇਹ ਸੀ ਜੀ, ਪਿੰਡਾਂ ਦੇ ਵਿੱਚ ਜਿਵੇਂ ਆ ਰਹੇ ਉਦਘਾਟਨ ਕਰਨ, ਅਸੀਂ ਇਹਨਾਂ ਨੂੰ ਆਪਣੇ ਸਵਾਲ ਸੀ ਜਿਹੜੇ ਸਾਡੇ ਜਥੇਬੰਦੀਆਂ ਵੱਲੋਂ ਦੋਨੇ ਫੋਰਮਾਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਬਹੁਤ ਵੱਡੇ ਜ਼ੁਲਮ ਦੇ ਨਾਲ, ਗਦਾਰੀ ਦੇ ਨਾਲ ਚੁਕਾਇਆ ਗਿਆ, ਉਹਦਾ ਅਸੀਂ ਸਵਾਲ ਪੁੱਛ ਰਹੇ ਸੀ। ਤੇ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਜਦੋਂ ਪ੍ਰੋਗਰਾਮ ਕਰਨ ਤੋਂ ਬਾਅਦ ਤੁਹਾਨੂੰ ਮਿਲਾਵਾਂਗੇ, ਪਰ ਪ੍ਰਸ਼ਾਸਨ ਵੱਲੋਂ ਜਦੋਂ ਪ੍ਰੋਗਰਾਮ ਕਰਕੇ ਉਹ ਜਾਣ ਲੱਗੇ, ਉਹਨਾਂ ਨੇ ਸਾਨੂੰ ਨਾ ਮਿਲਾਇਆ, ਤਾਂ ਅਸੀਂ ਜਿਹੜਾ ਨਾਅਰੇਬੰਦੀ ਕਰ ਨਾਅਰੇਬੰਦੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪ ਵੀ ਸਾਨੂੰ ਮਿਲਣ ਦੀ ਬਜਾਏ ਤੇ ਉਹ ਆਪ ਨਾਅਰੇ ਲਾਉਂਦੇ ਹੋਏ ਉੱਥੋਂ ਬੜੇ ਹੰਕਾਰ ਦੇ ਵਿੱਚ ਸਲੇਮਗੜ੍ਹ ਪਿੰਡ ਤੋਂ ਚੱਲੇ। ਪਰ ਸਲੇਮਗੜ੍ਹ ਤੋਂ ਜਦੋਂ ਚੱਲੇ, ਪਿੰਡ ਡੂੜੀਆਂ ਉਹਨਾਂ ਨੇ ਜਾਣਾ ਸੀ, ਅਸੀਂ ਉਹਨਾਂ ਦੇ ਨਾਲ ਡੂੜੀਆਂ ਗਏ। ਪ੍ਰਸ਼ਾਸਨ ਨੇ ਸਾਨੂੰ ਪੂਰੇ ਜਿਹੜੇ ਪਿੰਡ ਡੂੜੀਆਂ ਨੂੰ ਛਾਉਣੀ ਦੇ ਰੂਪ ਦੇ ਵਿੱਚ ਬਦਲ ਕੇ ਸਾਨੂੰ ਰਸਤੇ ਦੇ ਵਿੱਚ ਘੇਰਿਆ ਗਿਆ, ਪਰ ਘੇਰਨ ਤੋਂ ਬਾਅਦ ਸਾਨੂੰ ਜਿਹੜਾ ਉਹਨਾਂ ਨੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਅਰੈਸਟ ਕੀਤਾ ਗਿਆ, ਬੱਸਾਂ ਦੇ ਵਿੱਚ ਭਰ ਕੇ ਇੱਥੇ ਮੂਨਕ ਥਾਣੇ ਦੇ ਵਿੱਚ ਲਿਆਂਦਾ ਗਿਆ, ਬੜਾ ਪਰੇਸ਼ਾਨ ਕੀਤਾ। ਤੇ ਹੁਣ ਤਕਰੀਬਨ ਸ਼ਾਮ ਦੇ ਸੱਤ ਵੱਜ ਗਏ, ਅੱਠ ਵੱਜ ਚੁੱਕੇ ਨੇ, ਹੁਣ ਸਾਨੂੰ ਇਹਨਾਂ ਨੇ ਇੱਥੋਂ ਰਿਹਾ ਕੀਤਾ ਹੈ। ਅੱਜ ਇਹ ਸਰਕਾਰ ਨੂੰ ਬੜਾ ਦੁੱਖ ਲੱਗ ਰਿਹਾ ਜਿਹੜੇ ਲੋਕ ਹੱਕ ਮੰਗਦੇ ਨੇ, ਪਰ ਇਹ ਸਰਕਾਰ ਹੈ ਜਿਹੜੀ ਆਪ ਕਹਿੰਦੀ ਹੁੰਦੀ ਸੀ ਧਰਨਿਆਂ ਦੇ ਵਿੱਚ ਬਹਿ ਕੇ, ਸਾਡੇ ਜਿਹੜੀ ਆਮ ਆਦਮੀ ਪਾਰਟੀ ਹੈ ਧਰਨਿਆਂ ਤੋਂ ਪੈਦਾ ਹੋਈ ਹੈ, ਤੇ ਸਾਡੇ ਜਿਹੜੇ ਐਮਐਲਏ ਬਰਿੰਦਰ ਗੋਇਲ ਜੀ ਨੇ, ਇਹ ਆਪ ਲਹਿਰੇ ਦੇ ਵਿੱਚ ਨਹਿਰ ਦੇ ਪੁਲ ਦੇ ਉੱਪਰ ਧਰਨੇ ਲਾਉਂਦੇ ਰਹੇ ਨੇ, ਪਰ ਅੱਜ ਇਹਨਾਂ ਨੂੰ ਉਹ ਧਰਨੇ ਜਿਹੜੇ ਲੋਕ ਹੱਕ ਮੰਗਦੇ ਨੇ ਉਹ ਬਹੁਤ ਬੁਰੇ ਲੱਗਦੇ ਨੇ। ਕੋਈ ਗੱਲ ਨਹੀਂ, ਇਹਨਾਂ ਦਾ ਜਿਹੜਾ ਅੱਜ ਤਕਰੀਬਨ ਸਾਢੇ ਤਿੰਨ ਸਾਲ ਇਹਨਾਂ ਸਰਕਾਰ ਨੂੰ ਹੋ ਚੁੱਕੇ ਨੇ, ਲੋਕ ਧਰਨੇ ਮੁਜ਼ਾਹਰੇ ਲਾਉਣਗੇ, ਆਪਣੇ ਹੱਕ ਮੰਗਣਗੇ। ਇਹਨਾਂ ਨੇ ਜਿਹੜੇ ਲਾਰੇ ਲਾਏ ਸੀ ਉਹ ਅਧੂਰੇ ਨੇ, ਪਰ ਅੱਜ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤਕਰੀਬਨ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਅਸੀਂ ਧਰਨੇ ਵਾਲੇ ਲੋਕਾਂ ਨਾਲ ਕੀ ਕੀਤਾ ਤੇ ਉਹ ਸਾਡੇ ਨਾਲ ਹੁਣ ਕੀ ਕਰਨਗੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਬਲਾਕ ਪ੍ਰਧਾਨ ਮੱਖਣ ਸਿੰਘ ਪਾਪੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਲਹਿਰਾ ਜੀ।
ਅਹ ਮੱਖਣ ਜੀ, ਗ੍ਰਿਫਤਾਰ ਕੀਤਾ ਗਿਆ ਸੀਗਾ, ਮੰਤਰੀ ਨੂੰ ਸਵਾਲ ਜਵਾਬ ਕਰਨ ਗਏ ਸੀ, ਮਾਮਲਾ ਕੀ ਹੈ ਪੂਰਾ ਜਿਹੜਾ?
ਮਾਮਲਾ ਸਾਡਾ ਉਹੀ ਮਾਮਲਾ ਹੈ ਜੀ, ਜਿਵੇਂ ਸਾਡਾ ਉੱਥੇ ਬ- ਦੋਵੇਂ ਬਾਰਡਰਾਂ ਦੇ ਉੱਤੋਂ ਇਹਨਾਂ ਨੇ ਕਰੋੜਾਂ ਦਾ ਸਮਾਨ ਉੱਥੋਂ ਖੁਰਦ-ਬੁਰਦ ਕਰਿਆ, ਸਰਕਾਰ ਨੇ ਨਾਲ ਰਲ ਕੇ, ਪ੍ਰਸ਼ਾਸਨ ਨੇ ਨਾਲ ਰਲ ਕੇ। ਸਾਡੀਆਂ ਚਾਲੀ ਤੱਕ ਟਰਾਲੀਆਂ ਨੇ ਜਿਹੜੀਆਂ ਅਜੇ ਤੱਕ ਨਹੀਂ ਲੱਭੀਆਂ ਹੈਗੀਆਂ। ਸਾਡਾ ਕਰੋੜਾਂ ਦਾ ਸਮਾਨ ਹੈ ਜਿਹੜਾ, ਉਹਦੇ ਬਾਰੇ ਪੁੱਛਦੇ ਸੀ ਸ- ਵੀ ਸਰਕਾਰ ਨੂੰ ਉਹਦੇ ਬਾਰੇ ਕੀ ਕੀਤਾ ਹੈ ਜੀ। ਸਾਡੇ ਜਿਵੇਂ ਉੱਥੇ ਸੂਬੇ ਦੇ ਆਗੂ ਨੇ, ਉਹਨਾਂ ਨੂੰ ਉਹਨਾਂ ਨੂੰ ਕੁੱਟਿਆ ਗਿਆ ਉੱਥੇ ਸ਼ੰਭੂ ਬਾਰਡਰ ਦੇ ਉੱਪਰ। ਸ਼ੰਭੂ ਥਾਣੇ ਦੇ ਅ, ਇੰਚਾਰਜ ਹਰਪ੍ਰੀਤ ਸਿੰਘ ਨੇ ਉਹ ਉਹਨੂੰ ਪੁੱਛਿਆ ਸੀ ਵੀ ਉਹ ਬੇਗੁਨਾਹ ਬੰਦੇ ਨੂੰ ਕੁੱਟਿਆ ਗਿਆ, ਉੱਤੇ ਕੀ ਕਾਰਵਾਈ ਕਰੀ ਹੈ? ਤੇ ਜਿਹੜੀਆਂ ਟਰਾਲੀ ਚੋਰ ਐਮਐਲਏ ਇਹਨਾਂ ਦਾ, ਉਹਦਾ ਨਾਂ ਹੈ ਉੱਥੇ ਦੇ ਐਮਐਲਏ ਦਾ, ਉਹਦੇ ਉੱਤੇ ਸਰਕਾਰ ਨੇ ਕੀ ਕਾਰਵਾਈ ਕਰੀ ਹੈ? ਇਹ ਗੱਲਾਂ ਦੇ ਅਸੀਂ ਜਵਾਬ ਮੰਗਦੇ ਸੀ ਇਹਨਾਂ ਕੋਲੋਂ, ਪਰ ਇਹਨਾਂ ਨੇ ਸਾਡੀ ਕਿਤ- ਕੋਈ ਗੱਲਬਾਤ ਨਹੀਂ ਸੁਣੀ। ਅਸੀਂ ਚੂਲੜ ਤੋਂ ਸ਼ੁਰੂ ਕੀਤਾ ਸੀ ਧਰਨਾ। ਚੂਲੜ ਦੇ ਵਿੱਚ ਪੁੱਛ ਗਿੱਛ ਕੀਤੀ, ਉੱਥੇ ਕੋਈ ਜਵਾਬ ਨਹੀਂ ਦਿੱਤਾ। ਉਲਟਾ ਮੰਤਰੀ ਜੀ ਹੱਥ ਮਾਰ ਕੇ ਸਾਨੂੰ ਮਜ਼ਾਕ ਕਰਕੇ ਉੱਥੋਂ ਲੰਘੇ ਨੇ। ਫਿਰ ਅਸੀਂ ਇੱਥੇ ਆਏ ਹਾਂ ਸਲੇਮਗੜ੍ਹ, ਇੱਥੇ ਸਾਡੀ ਭਰਾਤਰੀ ਜਥੇਬੰਦੀ ਨਾਲ ਰਲ ਕੇ ਅਸੀਂ ਇਹੀ ਗੱਲਾਂ ਇੱਥੇ ਪੁੱਛੀਆਂ ਸੀ ਵੀ ਸਾਡਾ ਦੱਸੋ ਜੀ, ਜਿਹੜੇ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਨੇ, ਟਰੈਕਟਰ ਚੋਰੀ ਕੀਤੇ ਨੇ, ਅਜੇ ਤੱਕ ਜਿਵੇਂ ਬੱਲਰਿਆਂ ਦੀ ਟੈਂਕੀ ਹੈ ਇੱਕ ਉਹ ਨਹੀਂ ਤਿਆਰੀ ਹੈਗੀ, ਇਹ ਚੀਜ਼ਾਂ ਬਾਰੇ ਗੱਲਾਂ ਬਾਤਾਂ ਅਸੀਂ ਪੁੱਛੇ ਸੀ। ਪਰ ਉੱਥੇ ਵੀ ਮੰਤਰੀ ਜੀ ਨੇ ਗੱਲਾਂ ਦਾ ਜਵਾਬ ਦੇਣ ਦੀ ਬਜਾਏ ਉਲਟਾ ਨਾਅਰੇ ਮਾਰਨ ਲੱਗ ਗਏ ਸਾਡੇ ਖਿਲਾਫ। ਤੇ ਉਹ ਉੱਥੇ ਇਹ ਨਾਅਰੇ ਮਾਰਨ ਲੱਗ ਗਏ। ਉਹ ਤੋਂ ਬਾਅਦ ਇਹ ਅਗਲੇ ਪਿੰਡ ਡੂਡੀਏ ਗਏ, ਅਸੀਂ ਫਿਰ ਇਹਨਾਂ ਦੇ ਪਿੱਛੇ ਅਗਲੇ ਪਿੰਡ ਡੂਡੀਏ ਗਏ। ਡੂਡੀਏ ਜਾ ਕੇ ਇਹਨਾਂ ਨੇ ਵੱਧ ਫੋਰਸ ਲਾ ਕੇ ਸਾਡਾ ਪਹਿਲਾਂ ਸੜਕ ਰੋਕੀ। ਜਦੋਂ ਅਸੀਂ ਸਾਈਡ ਵਿੱਚ ਦੀ ਹੋ ਕੇ ਸਕੂਲ ਤੱਕ ਜਾਣਾ ਚਾਹਿਆ ਤਾਂ ਵੱਡੀ ਫੋਰਸ ਲਾ ਕੇ ਇਹਨਾਂ ਨੇ ਸਾਡਾ ਜਿਹੜਾ ਅਰੈਸਟ ਕਰ ਲਿਆ। ਅਰੈਸਟ ਕਰਕੇ ਸਾਨੂੰ ਇਹ ਮੂਣਕ ਥਾਣੇ ਲੈ ਕੇ ਆਏ ਨੇ ਤੇ ਹੁਣ ਸ਼ਾਮ ਨੂੰ ਸਾਡਾ ਹੁਣ ਇਹਨਾਂ ਨੇ ਸਾਨੂੰ ਰਿਲੀਜ਼ ਕੀਤਾ।
ਇਹ ਪ੍ਰੋਗਰਾਮ ਅੱਗੇ ਵੀ ਜਾਰੀ ਰਹਿਣਗੇ?
ਅੱਗੇ ਪ੍ਰੋਗਰਾਮ ਵੀ ਜਾਰੀ ਰਹਿਣਗੇ ਜੀ, ਜਿੰਨਾ ਚਿਰ ਸਾਡੀਆਂ ਜਿਹੜੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਨੇ ਉਹ ਇਹ ਨਹੀਂ ਦਿੰਦੇ ਹੈਗੇ, ਖੜ ਕੇ ਸਾਡੀ ਗੱਲ ਨਹੀਂ ਸੁਣਦੇ, ਇਹਨਾਂ ਦਾ ਇਸ ਤਰ੍ਹਾਂ ਹੀ ਵਿਰੋਧ ਜਾਰੀ ਰਹੂਗਾ। ਜੇ ਫਿਰ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਗ੍ਰਿਫਤਾਰੀਆਂ ਕਰਦੇ ਨੇ, ਧੱਕੇ ਕਰਦੇ ਨੇ, ਤਾਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਐਦੋਂ ਵੀ ਚੌਗੁਣਾ ਵਿਰੋਧ ਇਹਨਾਂ ਦਾ ਅਸੀਂ ਪਿੰਡਾਂ 'ਚ ਕਰਾਂਗੇ।
ਇੱਕ ਅ, ਕਿਸਾਨ ਜਥੇਬੰਦੀਆਂ ਜਿਵੇਂ ਸਲੇਮਗੜ੍ਹ ਆਈਆਂ ਹੋਈਆਂ ਸੀਗੀਆਂ, ਉੱਥੇ ਉਹ ਵੀ ਨਾਅਰੇਬਾਜ਼ੀ ਕਰ ਰਹੇ ਸੀ, ਤੁਹਾਨੂੰ ਵੀ ਨਾਅਰੇਬਾਜ਼ੀ ਕਰਨੀ ਪਈ, ਅ, ਕੀ ਮਾਮਲਾ ਹੈ ਜਿਹੜਾ ਪੂਰਾ?
ਕੋਈ ਮਾਮਲਾ ਹੀ ਨਹੀਂ। ਉਹ ਕਹਿਣਾ ਕੀ ਚਾਹੁੰਦੇ ਨੇ, ਸਾਨੂੰ ਤਾਂ ਇਹ ਨਹੀਂ ਪਤਾ। ਫਿਰ ਦੂਜੀ ਗੱਲ ਹੋਰ ਹੈ, ਇਹ ਮੁ- ਉੱਥੇ ਆਏ ਨੇ ਇਕੱਠੇ ਹੋ ਕੇ ਚੌਧਰੀ, ਤੇ ਮੈਂ ਕਿਤੇ ਪਾਕਿਸਤਾਨ ਚੋਂ ਆਇਆ? ਮੈਂ ਲਹਿਰੇ ਤੋਂ ਆਇਆ। ਆ ਜਾਣ ਮੇਰੇ ਕੋਲੇ, ਉੱਥੇ ਗੱਲ ਕਰ ਲੈਣ। ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ। ਆਹ ਸਾਰੇ ਲੋਕ ਖੜੇ ਨੇ ਪਿੰਡ ਦੇ, ਇਹਨਾਂ ਪਿੰਡ ਦੇ ਨੇ ਉਰੇ ਕਿਹਾ ਸੀ ਵੀ ਖਬਰਦਾਰ ਜੇ ਇੱਥੇ ਗੱਲ ਕੀਤੀ। ਆਂਦੇ ਕਿੱਥੋਂ ਨੇ ਮੈਨੂੰ ਤਾਂ ਇਹ ਨਹੀਂ ਪਤਾ। ਇੱਥੇ ਪਿੰਡ ਦੇ ਤਾਂ ਤਿੰਨ ਬੰਦੇ ਸੀ ਉਹਨਾਂ ਦੇ ਵਿੱਚ। ਬੱਲਰੇ ਪਿੰਡ ਦੇ ਵਿੱਚ ਆਏ, ਲੋਕਾਂ ਨੇ ਭਜਾਏ ਵੀ ਇੱਥੇ ਤੇ ਸਰਕਾਰ ਸਾਨੂੰ ਕੁਝ ਦੇਣ ਆ ਰਹੀ ਹੈ, ਮੰਤਰੀ ਕੁਝ ਕਰਨ ਆ ਰਿਹਾ ਤੇ ਤੁਸੀਂ ਆਪਦੀ ਚੌਧਰਬਾਜ਼ੀ ਕਰਦੇ ਹੋ। ਇਹ ਕੋਈ ਕਿਸਾਨਾਂ ਦੇ ਹਿਤੈਸ਼ੀ ਨਹੀਂ, ਇਹ ਕਿਸਾਨਾਂ ਦੇ ਦੁਸ਼ਮਣ ਨੇ। ਜੇ ਕਿਸਾਨਾਂ ਦੇ ਹਿਤੈਸ਼ੀ ਹੁੰਦੇ, ਅੱਜ ਜਦੋਂ ਪਿਛਲੇ ਵੀਹ ਦਿਨਾਂ ਤੋਂ ਪਹਿਲਾਂ ਸਾਡੇ ਪਾਣੀਆਂ ਤੇ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਡਾਕਾ ਮਾਰਨ ਜਾ ਰਹੀ ਸੀ, ਤੇ ਉਦੋਂ ਕਿੱਥੇ ਗਏ ਸੀ ਇਹ? ਉਦੋਂ ਤਾਂ ਆ ਕੇ ਨਹੀਂ ਖੜੇ। ਉਦੋਂ ਕਹਿੰਦੇ ਵੀ ਕਿਸਾਨੀ ਤੇ ਡਾਕਾ ਪੈ ਰਿਹਾ, ਪਾਣੀ ਕਿਹਦੇ ਲਈ ਵਰਤਿਆ ਜਾਂਦਾ? ਉਦੋਂ ਤਾਂ ਆ ਕੇ ਨਹੀਂ ਖੜੇ, ਇੱਥੇ ਆ ਕੇ ਖੜ ਜਾਂਦੇ ਨੇ ਇਹ। ਕੋਈ ਸਰਕਾਰ ਨਾ ਦਬਦੀ ਆ, ਨਾ ਸਰਕਾਰ ਕਿਸੇ ਗੱਲ ਤੋਂ ਝੁਕਦੀ ਹੈ। ਪੰਜਾਬ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਖੜੀ ਹੈ, ਖੜੀ ਰਹੂਗੀ।
ਇੱਕ ਆਪਣੇ ਲਾੜ ਮਜਾਰਾ ਬ੍ਰਾਂਚ ਜਿਹੜੀ ਘੱਟੋ ਘੱਟ।